ਪੰਪਾਂ ਤੇ ਲੱਗੀ ਭਾਰੀ ਭਾਰੀ ਭੀੜ, ਡਰਾਈਵਰਾਂ ਦੀ ਹੜਤਾਲ ਦਾ ਦਿਖ ਰਿਹਾ ਅਸਰ। ਜਲੰਧਰ ਦੇ ਲਾਡੋਵਾਲੀ ਰੋਡ ਸਥਿਤ ਪੈਟਰੋਲ ਪੰਪ ਦੇ ਉੱਤੇ ਲੋਕਾਂ ਦਾ ਭਾਰੀ ਰਸ਼ ਦੇਖ ਸਕਦੇ ਹੋ ਤੁਸੀਂ। ਔਰ ਲੋਕਾਂ ਦੇ ਮਨ 'ਚ ਇੱਕ ਖਦਸ਼ਾ ਬਣਿਆ ਹੋਇਆ ਕਿ ਪਤਾ ਨਹੀਂ ਇਹ ਹੜਤਾਲ ਕਿੰਨੀ ਕੁ ਦੇਰ ਹੋਰ ਚੱਲਣ ਵਾਲੀ ਆ। ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣ ਦੀ ਲੋੜ ਹੈ, ਨਹੀਂ ਤਾਂ ਬਲੈਕ ਮਾਰਕੀਟਿੰਗ ਵੀ ਹੋਣ ਦਾ ਡਰ ਹੈ। ਜਲੰਧਰ ਦੇ ਲਾਡੋਵਾਲੀ ਰੋਡ ਸਥਿਤ ਇੰਡੀਅਨ ਆਇਲ ਦੇ ਪੈਟਰੋਲ ਪੰਪ ਦੇ ਉੱਤੇ ਲੱਗੀ ਭਾਰੀ ਭੀੜ ਤੁਸੀਂ ਦੇਖ ਸਕਦੇ ਹੋ। ਲਗਭਗ ਅੱਧਾ ਕਿਲੋਮੀਟਰ ਤੱਕ ਗੱਡੀਆਂ ਦਾ ਜਿਹੜਾ ਜਾਮ ਆ, ਉਹ ਲੱਗਿਆ ਹੋਇਆ। ਲੋਕ ਤਰਾਹੀ ਤਰਾਹੀ ਕਰ ਰਹੇ ਨੇ, ਪਤਾ ਨਹੀਂ ਕਿੰਨੀ ਦੇਰ ਤੱਕ ਇਹ ਜਾਮ ਜਿਹੜਾ ਹੈਗਾ, ਇਹ ਹੜਤਾਲ ਚੱਲੇਗੀ। ਔਰ ਹੜਤਾਲ ਦਾ ਅਸਰ ਸਾਫ਼ ਦੇਖ ਸਕਦੇ ਹੋ, ਲੋਕਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ।